दारू पी के ऊपर से आप ड्राइव कर रहे हो, ये क्या सीन है?
मैं तो मैं तो पीने की मैं दोनों पी की
हैं? और आपका मेडिकल करवाएं अभी?
आपने पी रखी है तो मेरा मेडिकल कौन होता है? हम है ना सेवा करते दुनिया की,
ਕਾਹਦੀ ਸੇਵਾ ਕਰ ਰਹੇ ਹੋ ਤੂੰ? ਗੱਡੀ ਮੈਂ ਮੋਟਰਸਾਈਕਲ ਮੈਂ ਮਾਰ ਕੇ ਗਿਆ, ਦਸ ਬੰਦਿਆਂ ਨੇ ਦੇਖਿਆ ਉਰੇ।
लेकिन नशे वाली बंदे हम हम नशे वाली बंदे सेवा करते। मैं तेरा मेडिकल कराऊं?
ਕਰਾ ਚੱਲ। ਲਾਈਟ ਬੁੱਟੀ ਆ, ਕੌਣ ਜ਼ਿੰਮੇਵਾਰ ਹੈ?
वीडियो बना रहा है, जांच पड़ताल कर ले, तेरे को पता चलेगा।
ਹਾਂ, ਬਣਾ ਰਿਹਾ ਮੈਂ। क्या पता चलेगा? ਮੈਂ ਅੱਜੇ ਫੇਸਬੁੱਕ 'ਤੇ ਪਾਉਂ ਇਹਨੂੰ।
मैं नशा करने का तूने नशा कर रखा है।
ਨਸ਼ਾ ਮੈਂ ਕਹਿੰਦਾ ਮੈਡੀਕਲ ਕਰਾ ਤੂੰ।
तेरा मेडिकल तेरा मेडिकल भी करता है।
chandigarh ਨੂੰ ਆਮ ਤੌਰ ਤੇ ਚਲਾਨਗੜ੍ਹ ਕਿਹਾ ਜਾਂਦਾ ਹੈ, ਕਿਉਂਕਿ chandigarh police ਪ੍ਰਸ਼ਾਸਨ ਟ੍ਰੈਫਿਕ ਨਿਯਮਾਂ ਦੇ ਕਰਕੇ ਕਾਫੀ ਜ਼ਿਆਦਾ ਸਖਤਾਈ ਲੋਕਾਂ ਨਾਲ ਵਰਤਦਾ ਹੈ। ਪਰ ਇੱਕ ਵੀਡੀਓ ਖਾਸਾ ਵਾਇਰਲ ਹੋ ਰਿਹਾ, ਸਵਾਲ ਖੜੇ ਹੋ ਰਹੇ ਨੇ ਪੁਲਿਸ ਪ੍ਰਸ਼ਾਸਨ ਤੇ। ਇਹ ਮੁਲਾਜ਼ਮ ਦੀਆਂ ਤਸਵੀਰਾਂ ਸਭ ਤੋਂ ਪਹਿਲਾਂ ਤੁਸੀਂ ਦੇਖ ਲਓ। chandigarh ਦੇ ਪਿੰਡ ਖੁੱਡਾ ਲਾਹੌਰਾ ਦਾ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਤੇ ਪੁਲਿਸ ਵਾਲੇ ਨੇ ਕਿਵੇਂ ਗੁੰਡਾਗਰਦੀ ਕੀਤੀ ਹੈ। ਸਭ ਤੋਂ ਪਹਿਲਾਂ ਸ਼ਰਾਬ ਪੀਣ ਤੋਂ ਬਾਅਦ ਇਹ ਇੱਕ ਵਿਅਕਤੀ ਨਾਲ ਝਗੜਾ ਕਰਦਾ ਹੈ, ਮੋਟਰਸਾਈਕਲ ਸਵਾਰ ਦੇ ਨਾਲ ਇਸ ਦਾ ਝਗੜਾ ਹੁੰਦਾ ਹੈ, ਕਾਰ ਦੇ ਨਾਲ ਜ਼ੋਰਦਾਰ ਇਹ ਟੱਕਰ ਮਾਰਦਾ ਹੈ ਤੇ ਵਰਦੀ ਪਾ ਕੇ ਬੀੜੀ ਪੀਂਦਾ ਹੋਇਆ ਵੀ ਇਹ ਮੁਲਾਜ਼ਮ ਨਜ਼ਰ ਆਉਂਦਾ ਹੈ। ਸਰੇਆਮ ਧੱਕੇਸ਼ਾਹੀ ਦੇ ਇਲਜ਼ਾਮਾਤ ਇਸ ਤੇ ਲੱਗ ਰਹੇ ਨੇ, ਕਿਉਂਕਿ ਜਿਹੜਾ ਵੀਡੀਓ ਸ਼ਖਸ ਬਣਾ ਰਿਹਾ ਉਹ ਸਾਫ਼ ਤੌਰ ਤੇ ਕਹਿ ਰਿਹਾ ਕਿ ਗਲਤੀ ਤੁਹਾਡੀ ਹੈ। ਬਹੁਤ ਸਾਰੀਆਂ ਗੱਲਾਂ ਇੱਕ ਦੂਜੇ ਨਾਲ ਕਹੀਆਂ ਜਾਂਦੀਆਂ ਨੇ, ਪਰ ਵਰਦੀ ਦਾ ਰੋਬ ਇਹ ਮੁਲਾਜ਼ਮ ਪਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪੁਲਿਸ ਮੁਲਾਜ਼ਮ ਗੱਡੀ ਦੇ ਵਿੱਚ ਸਵਾਰ ਹੈ, ਗੱਡੀ ਤੋਂ ਹੀ ਇਹ ਵਿਵਾਦ ਜਿਹੜਾ ਹੈ ਇਹ ਸ਼ੁਰੂ ਹੋ ਜਾਂਦਾ ਹੈ। ਫਿਰ ਦੁਕਾਨ ਤੇ ਖੜ ਕੇ ਲਾਈਟਰ ਮੰਗਦਾ ਹੈ, ਫਿਰ ਸਿਗਰਟ ਮੰਗਦਾ ਹੈ। ਇਹ ਮੋਟਰਸਾਈਕਲ ਜਿਹਦੀ ਤਸਵੀਰ ਤੁਸੀਂ ਦੇਖ ਰਹੇ ਹੋ, ਇਹ ਮੋਟਰਸਾਈਕਲ ਸਵਾਰ ਦੇ ਨਾਲ ਇਸ ਕਾਰ ਦੀ ਟੱਕਰ ਹੁੰਦੀ ਹੈ। ਇਹ ਕਾਰ ਐਚ ਆਰ ਨੰਬਰ ਤੁਸੀਂ ਦੇਖ ਸਕਦੇ ਹੋ, ਐਚ ਆਰ ਦਸ ਟੀ ਤੇ ਅੱਗੇ ਨੰਬਰ ਤੁਸੀਂ ਦੱਸਿਆ ਦੇਖਿਆ ਦਸ ਬਿਆਸੀ ਵੀ ਨੰਬਰ ਲਿਖਿਆ ਹੋਇਆ। ਤੇ ਫਿਲਹਾਲ ਇਹ ਗੱਡੀ ਦੇ ਵਿੱਚ ਸਵਾਰ ਪੁਲਿਸ ਮੁਲਾਜ਼ਮ ਦਾ ਇਹ ਤੁਸੀਂ ਤਰੀਕਾ ਦੇਖ ਲਓ, ਇਸ ਦਾ ਜੋ ਤਰੀਕਾ ਹੈ ਉਹ ਆਮ ਲੋਕਾਂ ਨਾਲ ਕਿਵੇਂ ਦਾ ਹੋ ਸਕਦਾ ਹੈ ਡਿਊਟੀ ਦੇ ਵਕਤ ਵੀ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਪਰ ਸ਼ਰਾਬ ਪੀਣ ਤੋਂ ਬਾਅਦ ਕਿਵੇਂ ਇਸਨੇ ਵਿਵਾਦ ਕੀਤਾ, ਕਿਵੇਂ ਵਿਵਾਦ ਤੋਂ ਬਾਅਦ ਧਮਕੀ ਦਿੱਤੀ, ਤੁਸੀਂ ਆਪ ਵੀ ਸੁਣ ਲਓ।
मैं तो वीडियो बनाता हूँ, ये देखो।
वीडियो बनाएगा?
हाँ, बना रहा मैं।
एक सेकंड मेरे को।
दारू पी के ऊपर से आप ड्राइव कर रहे हो, ये क्या सीन है?
मैं तो मैं तो पीने की मैं दोनों पी की
हैं? और आपका मेडिकल करवाएं अभी?
आपने पी रखी है तो मेरा मेडिकल कौन होता है?
ਹੈਂ? ਕੌਣ ਹੁੰਦਾ? ਅਸੀਂ ਪਬਲਿਕ ਹੈ, ਸਾਡੇ ਨੌਕਰ ਹੈ ਤੁਸੀਂ।
हम भी पब्लिक है।
ਠੀਕ ਹੈ, ਹਾਂ, ਹੋਰ ਨਹੀਂ ਹੈ ਕੋਈ।
मैं तेरा नौकर नहीं हूँ, मैं तेरा नौकर नहीं हूँ। थोड़ा पीछे हो। हम है ना सेवा करते दुनिया की, लेकिन लेकिन नशे वाली बंदे हम हम नशे वाली बंदे की सेवा नहीं करते।
ਕਾਹਦੀ ਸੇਵਾ ਕਰ ਰਿਹਾ ਤੂੰ? ਗੱਡੀ ਮੈਂ ਮੋਟਰਸਾਈਕਲ ਮੈਂ ਮਾਰ ਕੇ ਗਿਆ, ਦਸ ਬੰਦਿਆਂ ਨੇ ਦੇਖਿਆ ਉਰੇ।
मैं तेरा मेडिकल कराऊं?
ਕਰਾ ਚੱਲ।
एक सेकंड दे।
ਰੁਕ ਜਾ, ਮੈਂ ਪੁਲਿਸ ਵਾਲੇ ਨੂੰ ਕਰਦਾ ਫੋਨ। ਰੁਕ ਰੁਕ ਜਾ।
हाँ कर ले,
ਕਿਆ ਨਾਮ, ਕਿਆ ਤੇਰਾ ਨਾਮ ਦੱਸ, ਮੈਂ ਪਾਨਾ ਇਹਨੂੰ ਫੇਸਬੁੱਕ ਪਾ। ਦਾਰੂ ਪੀ ਕੇ ਤੂੰ ਉਹ ਕਰ ਰਿਹਾ ਉੱਪਰ ਦੇ। ਹੈਂ?
तू मेरा तू मेरी जांच पता कर ले, कोई नहीं।
ਤੂੰ ਮੋਟਰਸਾਈਕਲ ਮੈਂ ਮਾਰਿਆ, ਉਹ ਦੇਖਾ ਮੋਟਰਸਾਈਕਲ ਦੀ ਲਾਈਟ ਪੁੱਟੀ ਆ, ਕੌਣ ਜ਼ਿੰਮੇਵਾਰ ਹੈ?
तू वीडियो बना रहा है, जांच पड़ताल कर ले, तेरे को पता चलेगा।
ਹਾਂ, ਬਣਾ ਰਿਹਾ ਮੈਂ। ਕਿਆ ਪਤਾ ਚਲੇਗਾ? ਮੈਂ ਅੱਜੇ ਫੇਸਬੁੱਕ 'ਤੇ ਪਾਉਂ ਇਹਨੂੰ।
मैं नशा करने का तूने नशा कर रखा है।
ਨਸ਼ਾ ਮੈਂ ਕਹਿੰਦਾ ਮੈਡੀਕਲ ਕਰਾ ਤੂੰ।
तेरा मेडिकल तेरा मेडिकल अभी कर मैं कर रहा हूँ,
ਆਵਾਜ਼ ਤੇ ਹੀ ਪਤਾ ਲੱਗਦਾ ਕਿਹਨੇ ਕਰਿਆ ਵਾ ਨਸ਼ਾ।
बस ठीक है।
ਆ ਮੋਟਰਸਾਈਕਲ ਬਾਅਦ ਦੇਖੋ ਮਾਰ ਕੇ ਗਿਆ ਮੈਨੂੰ। ਆ ਗੱਡੀ ਨੰਬਰ ਹੈ, ਇਹ chandigarh ਖੁੱਡੇ ਲਾਹੌਰੇ ਦੀ ਹੈ।